Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿੱਥੇ ਇੱਕ ਡੰਕੀ ਰੂਟ ਰਾਹੀਂ ਵਿਦੇਸ਼ ਭੇਜਣ ਵਾਲੇ ਟਰੈਵਲ ਏਜੰਟ ਨੂੰ ਕਾਬੂ ਕੀਤਾ ਗਿਆ। NIA ਦੇ ਵੱਲੋਂ ਇਸ ਟਰੈਵਲ ਏਜੰਟ ਨੂੰ ਕਾਬੂ ਕੀਤਾ ਗਿਆ, ਦਿੱਲੀ ਦੇ ਤਿਲਕ ਨਗਰ ਤੋਂ ਕਾਬੂ ਕੀਤਾ ਗਿਆ। ਤਾਂ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਕਿਤੇ ਨਾ ਕਿਤੇ ਬੀਤੇ ਸਮੇਂ ਜਿਹੜੇ ਹੈ ਟਰੈਵਲ ਏਜੰਟਾਂ ਵੱਲੋਂ ਜੋ ਭੇਜੇ ਗਏ ਸੀਗੇ ਡੰਕੀ ਰੂਟ ਰਾਹੀਂ ਜੋ ਨੌਜਵਾਨ, ਉਹਨਾਂ ਨੂੰ ਜਦੋਂ ਵਾਪਸ ਭੇਜਿਆ ਗਿਆ ਤਾਂ ਲਗਾਤਾਰ ਉਹਨਾਂ ਵੱਲੋਂ FIR ਦਰਜ ਕਰਵਾਈਆਂ ਗਈਆਂ ਸਨ ਉਹਨਾਂ ਟਰੈਵਲ ਏਜੰਟਾਂ ਖਿਲਾਫ, ਜਿਨ੍ਹਾਂ ਨੇ ਲੱਖਾਂ ਰੁਪਏ ਲੈ ਕੇ ਤੇ ਝੂਠੇ ਸੁਪਨੇ ਦਿਖਾ ਕੇ ਡੰਕੀ ਰੂਟ ਰਾਹੀਂ, ਇੱਕ ਕਹਿ ਸਕਦੇ ਹਾਂ ਕਿ ਡੰਕੀ ਰੂਟ ਰਾਹੀਂ ਇਹਨਾਂ ਨੌਜਵਾਨਾਂ ਨੂੰ ਭੇਜ ਦਿੱਤਾ ਸੀਗਾ। ਤਾਂ ਹੁਣ ਡੰਕੀ ਰੂਟ ਰਾਹੀਂ ਭੇਜਣ ਵਾਲੇ ਉਸ ਟਰੈਵਲ ਏਜੰਟ ਦੇ ਉੱਤੇ ਕਾਰਵਾਈ ਹੋਈ ਹੈ। ਨਾ ਤਾਂ ਉਸ ਕੋਲ ਲਾਇਸੈਂਸ ਸੀਗਾ ਤੇ ਨਾ ਹੀ ਕਿਸੇ ਤਰੀਕੇ ਦਾ ਪਰਮਿਟ ਸੀਗਾ। ਤਾਂ ਹੁਣ ਉਸ ਨੂੰ NIA ਦੇ ਵੱਲੋਂ ਕਾਬੂ ਕਰ ਲਿਆ ਗਿਆ ਤੇ ਅਗਲੀ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਤਰਨ ਤਾਰਨ ਦੇ ਇੱਕ ਨੌਜਵਾਨ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਪੰਜਾਬ ਪੁਲਿਸ ਕੋਲ। ਉਸ ਤੋਂ ਬਾਅਦ NIA ਜਿਹੜੀ ਹੈ ਇਸ ਦੇ ਵਿੱਚ ਇਨਵੋਲਵ ਹੋ ਜਾਂਦੀ ਹੈ। NIA ਦੇ ਵੱਲੋਂ ਹੁਣ ਇਸ ਟਰੈਵਲ ਏਜੰਟ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਗਗਨਦੀਪ ਸਿੰਘ ਜਿਹੜਾ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ, ਗਗਨਦੀਪ ਸਿੰਘ ਉਰਫ ਗੋਲਡੀ, ਜਿਸ ਦੇ ਵੱਲੋਂ ਨੌਜਵਾਨ ਨੂੰ ਜਿਹੜਾ ਬਾਹਰ ਭੇਜਿਆ ਗਿਆ ਸੀਗਾ, ਝੂਠੇ ਝਾਂਸੇ ਦੇ ਵਿੱਚ ਲੈ ਕੇ ਬਾਹਰ ਭੇਜਿਆ ਗਿਆ ਸੀ, america ਦਾ ਸੁਪਨਾ ਦਿਖਾਇਆ ਸੀ, ਡੰਕੀ ਰੂਟ ਰਾਹੀਂ ਭੇਜਿਆ ਸੀਗਾ, ਪਰ ਉਸ ਨੌਜਵਾਨ ਦਾ ਸੁਪਨਾ ਵੀ ਨਹੀਂ ਪੂਰਾ ਹੋਇਆ ਤੇ 45 ਲੱਖ ਰੁਪਈਆ ਵੀ ਮਿੱਟੀ ਹੋ ਗਿਆ, ਜਿਸ ਕਰਕੇ ਨੌਜਵਾਨ ਨੇ ਫਿਰ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਆ ਮਦਦ ਲਈ ਆ, ਉਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਤੋਂ ਬਾਅਦ ਹੁਣ NIA ਨੇ ਉਸ ਨੂੰ ਕਾਬੂ ਕੀਤਾ, ਉਸ ਟਰੈਵਲ ਏਜੰਟ ਨੂੰ, ਉਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਦੇ ਵਿੱਚ, ਪੰਜਾਬ ਤੋਂ ਇਲਾਵਾ ਹੋਰਨਾਂ ਸਟੇਟਾਂ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਟਰੈਵਲ ਏਜੰਟ ਆ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਝਾਂਸੇ 'ਚ ਰੱਖਿਆ ਜਾਂਦਾ ਹੈ। ਬਹੁਤ ਸਾਰੇ ਇਹਨਾਂ ਦੇ ਲਿੰਕ ਹੁੰਦੇ ਆ, ਬਹੁਤ ਸਾਰੇ ਇਹਨਾਂ ਨੇ ਮੋਹਰੇ ਦਲਾਲ ਰੱਖੇ ਹੁੰਦੇ ਆ, ਦਲਾਲਾਂ ਰਾਹੀਂ ਜਿਹੜੇ ਅੱਗੇ ਬੰਦਿਆਂ ਨੂੰ ਫਸਾਉਂਦੇ ਨੇ, ਉਸ ਤੋਂ ਬਾਅਦ ਬਾਹਰ ਭੇਜਦੇ ਨੇ। ਹਾਲਾਂਕਿ ਕਈ ਲੋਕ america ਵਿੱਚ ਐਂਟਰ ਵੀ ਹੋ ਜਾਂਦੇ ਨੇ, ਪਰ ਜਿਹੜੇ ਲੋਕ ਜਿਸ ਤਰੀਕੇ ਨਾਲ ਬੀਤੇ ਦਿਨ ਵਾਪਸ ਆਏ ਨੇ, ਉਹਨਾਂ ਦੇ ਘਰਾਂ ਦੇ ਹਾਲਾਤ, ਉਹਨਾਂ ਦੇ ਪਰਿਵਾਰਾਂ ਦੇ ਹਾਲਾਤ ਤੁਸੀਂ ਖੁਦ ਅੱਖੀਂ ਦੇਖਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ। ਤੇ ਕਈ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਵੀ ਹੈ ਜਿੱਥੇ ਇਹ ਅਜਿਹੇ ਨੌਜਵਾਨ ਜਿਹੜੇ ਆ ਸਟ੍ਰੈਸ ਦੇ ਵਿੱਚ ਵੀ ਚਲੇ ਗਏ, ਕਿਉਂਕਿ ਸਭ ਕੁਝ ਬਰਬਾਦ ਹੁੰਦਾ ਹੋਇਆ ਨਜ਼ਰ ਆਇਆ। ਤਾਂ ਇਸ ਦੇ ਚੱਲਦੇ ਹੁਣ ਸਿੱਧੇ ਤੌਰ ਤੇ ਜੇ ਕਹਿ ਸਕਦੇ ਹਾਂ ਕਿ ਕਾਰਵਾਈ ਕੀਤੀ ਗਈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਾਂ ਉੱਥੇ ਹੀ NIA ਤੇ ED ਵੀ ਇਸ ਦੇ ਵਿੱਚ ਇਨਵੋਲਵ ਹੈ, ਜੋ ਨਜਾਇਜ਼ ਤਰੀਕੇ ਦੇ ਨਾਲ ਪੈਸਿਆਂ ਦਾ ਲੈਣ ਦੇਣਾ, ਉਸ ਨੂੰ ਲੈ ਕੇ ED ਕਾਰਵਾਈ ਕਰ ਰਹੀ ਹੈ, ਤਾਂ NIA ਦੇ ਵੱਲੋਂ ਵੀ ਸਖਤੀ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਅਜਿਹੇ ਟਰੈਵਲ ਏਜੰਟਾਂ ਦੇ ਉੱਤੇ। ਤਾਂ ਬਿਨਾਂ ਲਾਇਸੈਂਸ ਤੇ ਬਿਨਾਂ ਪਰਮਿਟ ਤੋਂ ਵਿਦੇਸ਼ ਭੇਜਦਾ ਸੀਗਾ ਇਹ ਟਰੈਵਲ ਏਜੰਟ, ਜਿਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਦਿੱਲੀ ਦੇ ਤਿਲਕ ਨਗਰ ਤੋਂ ਇਸ ਨੂੰ ਕਾਬੂ ਕੀਤਾ ਗਿਆ, NIA ਦੇ ਵੱਲੋਂ ਕਾਬੂ ਕੀਤਾ ਗਿਆ। ਤਸਵੀਰ ਤੁਸੀਂ ਇਸ ਵੇਲੇ ਦੇਖ ਪਾ ਰਹੇ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਉਸ ਵੇਲੇ ਵਾਪਸ ਭੇਜ ਦਿੱਤੇ ਗਏ ਸੀਗੇ america ਦੇ ਜੋ ਮੈਕਸੀਕੋ ਬਾਰਡਰ ਤੋਂ ਜਿਹੜਾ ਹੈ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਸੀਗਾ। ਜਦੋਂ america 'ਚ ਐਂਟਰ ਹੁੰਦੇ ਆ ਤਾਂ ਉਸ ਦੇ ਬਾਅਦ ਤਕਰੀਬਨ ਹਫ਼ਤੇ 10 ਦਿਨ ਦੇ ਵਿੱਚ ਵਾਪਸ ਭੇਜ ਦਿੰਦੇ, ਜਿਸ ਕਰਕੇ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਇੱਕ ਤਰ੍ਹਾਂ ਨਾਲ ਉੱਜੜ ਗਏ, ਉਹਨਾਂ ਦੇ ਜੋ ਪੈਸੇ ਆ ਉਹ ਵੀ ਬਿਲਕੁਲ ਖਰਾਬ ਹੋ ਗਏ। ਤਾਂ ਇਹ ਜਿਹੜਾ ਸੀਗਾ ਟਰੈਵਲ ਏਜੰਟ, ਜਿਸ ਦੇ ਵੱਲੋਂ ਇੱਕ ਨਜਾਇਜ਼ ਤਰੀਕੇ ਨਾਲ ਜਿਹੜਾ ਆ ਉਹ ਬਾਹਰ ਭੇਜਿਆ ਜਾ ਰਿਹਾ ਸੀ ਨੌਜਵਾਨਾਂ ਨੂੰ, ਇਸ ਦੇ ਵੱਲੋਂ ਜਿਹੜਾ ਆ ਸਪੇਨ, ਸਪੇਨ ਤੋਂ ਇਲਾਵਾ ਸਾਲਵਾਡੋਰ, ਗੁਆਟੇਮਾਲਾ ਤੇ ਉਸ ਤੋਂ ਬਾਅਦ ਮੈਕਸੀਕੋ, ਇਸ ਰੂਟ ਦੇ ਰਾਹੀਂ ਬਾਹਰ ਭੇਜਿਆ ਜਾ ਰਿਹਾ ਸੀ। ਹਾਲਾਂਕਿ NIA ਦੇ ਵੱਲੋਂ ਹੁਣ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ ਕਿ ਇਹ ਪੈਸਿਆਂ ਦਾ ਲੈਣ ਦੇਣ ਕਿਵੇਂ ਕਰਦਾ ਸੀਗਾ ਤੇ ਇਸ ਦੇ ਲਿੰਕ ਕਿੱਥੇ ਸੀਗੇ, ਜਿਨ੍ਹਾਂ ਸਟੇਟਾਂ ਦੇ ਰਾਹੀਂ ਇਹ ਭੇਜਦਾ ਸੀ, ਜਿਨ੍ਹਾਂ ਸਟੇਟਾਂ ਰਾਹੀਂ ਭੇਜਦਾ ਸੀਗਾ ਉਹਨਾਂ ਸਟੇਟਾਂ ਵਿੱਚ ਜੋ ਏਜੰਟ ਨੇ ਉਹਨਾਂ ਨਾਲ ਕਿਵੇਂ ਲਿੰਕ ਸੀਗੇ, ਕਿਸ ਤਰੀਕੇ ਨਾਲ ਭੇਜਦਾ ਸੀ, ਇਸ ਦੇ ਨਾਲ ਹੋਰ ਕਿਹੜੇ-ਕਿਹੜੇ ਬੰਦੇ ਜੁੜੇ ਆ ਤਾਂ ਜਾਂ ਕਿਹੜੇ-ਕਿਹੜੇ ਇਸਨੇ ਦਲਾਲ ਰੱਖੇ ਹੋਏ ਨੇ। ਤਾਂ ਕਹਿ ਸਕਦੇ ਹਾਂ ਕਾਰਵਾਈ ਕੀਤੀ ਗਈ ਹੈ, ਟਰੈਵਲ ਏਜੰਟ ਦੇ ਉੱਤੇ NIA ਦੇ ਵੱਲੋਂ ਕਾਬੂ ਕੀਤਾ ਗਿਆ।